ਕੀ ਨਾਮ ਆ, ਕਿਹੜੀ ਯੂਨੀਅਨ ਤੁਹਾਡੀ, ਕੀ ਮੰਗਾਂ ਨੇ ਤੁਹਾਡੀਆਂ?
ਅਸੀਂ ਪਾਵਰਕਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਪੰਜਾਬ ਆਪਣੀ ਹੱਕੀ ਅਤੇ ਜਾਇਜ਼ ਮੰਗਾਂ ਦੀ ਪ੍ਰਾਪਤੀ ਲਈ ਲਗਾਤਾਰ ਪੰਜਾਬ ਸਰਕਾਰ ਤੇ ਪਾਵਰਕੌਮ ਦੀ ਮੈਨੇਜਮੈਂਟ ਦੇ ਵਿਰੁੱਧ ਲੰਮੇ ਸਮੇਂ ਤੋਂ ਜਿਹੜਾ ਸੰਘਰਸ਼ ਕਰ ਰਹੇ ਹਾਂ। ਸਾਡੀ ਇਹ ਡਿਮਾਂਡ ਇਹ ਹੈ ਵੀ ਜਿੰਨੇ ਵੀ ਆਊਟਸੋਰਸ ਮੁਲਾਜ਼ਮ ਆ, CHPW, CHH ਜਾਂ ਹੋਰ ਵੀ ਜਿੰਨੇ ਸਾਡੇ ਕਾਮੇ ਕੰਮ ਕਰਦੇ ਆਊਟਸੋਰਸਿੰਗ ਤੇ, ਉਹਨਾਂ ਨੂੰ ਸਿੱਧਾ ਡਿਪਾਰਟਮੈਂਟ ਦੇ ਵਿੱਚ ਲੈ ਕੇ ਰੈਗੂਲਰ ਕਰਨ ਦੀ ਮੰਗ ਹੈ। ਦੂਜਾ ਇਹ ਵੀ ਜਿਹੜੀ ਘੱਟੋ ਘੱਟ ਗੁਜ਼ਾਰੇਯੋਗ 1948 ਐਕਟ ਕਹਿੰਦਾ, ਜੋ ਕਾਨੂੰਨ ਕਹਿੰਦਾ, ਉਹਦੇ ਤਹਿਤ ਜਿਹੜੀ ਹੈ ਕਿ ਤਨਖਾਹ ਲਾਗੂ ਕਰੋ, ਉਹ ਡਿਮਾਂਡ ਹੈ। ਤੇ ਤੀਜਾ ਸਾਡਾ ਇਹ ਹੈ ਵੀ ਜਿਹੜੇ ਸਾਡੇ ਸਾਥੀ ਬਿਜਲੀ ਦਾ ਕਰੰਟ ਲੱਗ ਕੇ ਹਾਦਸਾ ਪੀੜਤ ਹੋ ਗਏ, ਜਿਨ੍ਹਾਂ ਦੇ ਵਾਰਸ ਨੂੰ ਨੌਕਰੀ ਦੀ ਗਰੰਟੀ ਨਹੀਂ, ਪੈਨਸ਼ਨ ਦੀ ਗਰੰਟੀ ਨਹੀਂ, ਮੁਆਵਜ਼ੇ ਦੀ ਗਰੰਟੀ ਨਹੀਂ ਹੈ, ਉਹਨਾਂ ਲਈ ਅਸੀਂ ਮਤਲਬ ਮੁਆਵਜ਼ੇ ਤੇ ਪੈਨਸ਼ਨ ਦੀ ਗਰੰਟੀ ਦੀ ਮੰਗ ਕਰ ਰਹੇ ਹਾਂ। ਤੇ ਲਗਾਤਾਰ ਜਿੰਨੀਆਂ ਸਾਡੀਆਂ ਤਮਾਮ ਮੰਗ ਪੱਤਰ 'ਚ ਦਰਜ ਮੰਗਾਂ, ਜਿਵੇਂ ਕਿ ਨਵਾਂ ਟੈਂਡਰ ਹੋ ਰਿਹਾ, ਜਿਹਦੇ ਵਿੱਚ ਨਵੇਂ ਠੇਕੇਦਾਰ, ਨਵੀਆਂ ਕੰਪਨੀਆਂ ਆ ਰਹੀਆਂ ਤੇ ਉਹ ਵੱਡੀ ਪੱਧਰ ਤੇ ਪਹਿਲਾਂ ਵੀ ਠੇਕੇਦਾਰ ਕੰਪਨੀਆਂ ਨੇ ਵੱਡੀ ਪੱਧਰ ਤੇ ਜਿਹੜੀ ਠੇਕਾ ਮੁਲਾਜ਼ਮਾਂ ਦੀ ਲੁੱਟ ਕੀਤੀ ਹੈਗੀ ਆ। ਤੇ ਅਸੀਂ ਲੰਮੇ ਸਮੇਂ ਤੋਂ ਪੰਜਾਬ ਸਰਕਾਰ ਤੇ ਪਾਵਰਕੌਮ ਦੀ ਮੈਨੇਜਮੈਂਟ ਦੇ ਵਿਰੁੱਧ ਲਗਾਤਾਰ ਜਿਹੜਾ ਉਹ ਸੰਘਰਸ਼ ਕਰ ਰਹੇ ਆ, ਪਰ ਸਾਡੀ ਗੱਲ ਆ ਜਿਹੜੀ ਉਹ ਨਹੀਂ ਸੁਣੀ ਜਾ ਰਹੀ। ਸਾਡਾ ਮੇਨ ਮਕਸਦ ਹੈ ਕਿ ਜਿਹੜੇ ਨਵੇਂ ਟੈਂਡਰ ਆ ਉਹਨਾਂ ਨੂੰ ਬੰਦ ਕਰਕੇ, ਉਹਨਾਂ ਨੂੰ ਰੱਦ ਕਰਕੇ ਸਮੂਹ ਆਊਟਸੋਰਸਿੰਗ ਮੁਲਾਜ਼ਮਾਂ ਨੂੰ ਡਿਪਾਰਟਮੈਂਟ 'ਚ ਲਿਆ ਜਾਵੇ ਤੇ ਜਿੰਨਾ ਵੀ ਆਹ ਘੱਟੋ ਘੱਟ ਗੁਜ਼ਾਰੇਯੋਗ ਤਨਖਾਹ ਲਾਗੂ ਕੀਤੀ ਜਾਵੇ, ਹਾਦਸਾ ਪੀੜਤਾਂ ਨੂੰ ਨੌਕਰੀ ਦੀ ਗਰੰਟੀ ਕੀਤੀ ਜਾਵੇ। ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਪਰਿਵਾਰਾਂ ਤੇ ਬੱਚਿਆਂ ਸਮੇਤ ਇੱਥੇ ਜਿਹੜਾ ਪ੍ਰੋਟੈਸਟ ਆ ਉਹ ਸਰਕਾਰ ਦੇ ਤੇ ਪਾਵਰਕੌਮ ਦੀ ਮੈਨੇਜਮੈਂਟ ਵਿਰੁੱਧ ਕਰ ਰਹੇ ਆ, ਕਿਉਂਕਿ 16 ਤਰੀਕ ਨੂੰ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਵੀ 16 ਤੱਕ ਜਿਹੜੀਆਂ ਤੁਹਾਡੀਆਂ ਮੰਗਾਂ, ਕੁਝ ਗੱਲਾਂ ਨੂੰ ਪ੍ਰਵਾਨਗੀ ਜਿਹੜੀ ਮਿਲੀ ਸੀਗੀ, ਕਿਉਂਕਿ ਕਈ ਵਾਰ ਰਾਬਤਾ ਨਾਲ ਸਰਕਾਰ ਨਾਲ ਗੱਲਬਾਤ ਚੱਲੀ ਆ, ਵਿੱਤ ਮੰਤਰੀ ਨਾਲ, ਬੋਰਡ ਮੈਨੇਜਮੈਂਟ ਨਾਲ, ਜਿਹਦੇ ਵਿੱਚ ਮੰਗਾਂ ਨੂੰ ਹੱਲ ਕਰਨ ਦਾ ਜਿਹੜਾ ਭਰੋਸਾ ਹੈ ਉਹ ਦਵਾਇਆ ਗਿਆ ਸੀ। ਪਰ ਉਸ ਭਰੋਸੇ ਨੂੰ ਮਤਲਬ ਮੈਨੇਜਮੈਂਟ ਨੇ 16 ਤਰੀਕ ਤੱਕ ਦਾ ਸੀ ਤੇ ਅਸੀਂ ਵੀ ਐਲਾਨ ਕੀਤਾ ਹੋਇਆ ਸੀ ਵੀ 16 ਤਰੀਕ ਤੱਕ ਦਾ ਅਸੀਂ ਐਲਾਨ ਕਰਦੇ ਹਾਂ, 16 ਤੋਂ ਬਾਅਦ ਸਾਡਾ ਜਿਹੜਾ ਸੰਘਰਸ਼ ਹੈ ਉਹ ਲਗਾਤਾਰ ਚੱਲੂਗਾ। ਹਾਲੇ ਤੱਕ ਮਤਲਬ ਜਿਹੜੀ ਸਾਡੀ ਉਹ ਗੱਲ ਹੈ ਉਹ ਨਹੀਂ ਸੁਣੀ ਜਾ ਰਹੀ, ਇਸ ਕਰਕੇ ਅਸੀਂ ਜਿਹੜਾ ਪ੍ਰੋਟੈਸਟ ਹੈ ਉਹ ਸਰਕਾਰ ਤੇ ਮੈਨੇਜਮੈਂਟ ਦੇ ਵਿਰੁੱਧ ਕਰ ਰਹੇ ਹਾਂ।
ਪ੍ਰਧਾਨ ਜੀ, ਹੋਰ ਕੋਈ ਐਸੋਸੀਏਸ਼ਨਾਂ ਜਿਹੜੀਆਂ ਹੈਗੀਆਂ, ਯੂਨੀਅਨ ਤੁਹਾਡੇ ਨਾਲ ਸਹਿਯੋਗ ਕਰ ਰਹੀਆਂ ਨੇ?
ਬਿਲਕੁਲ ਕਰ ਰਹੀਆਂ ਜੀ। ਸਾਡੇ ਮੋਰਚੇ ਦੇ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ, ਹੋਰ ਜਿੰਨੀਆਂ ਵੀ ਜਥੇਬੰਦੀਆਂ ਹੈਗੀਆਂ, ਅਸੀਂ ਸੱਦਾ ਸਾਰਿਆਂ ਨੂੰ ਭੇਜਿਆ ਹੋਇਆ, ਉਹਨਾਂ ਦਾ ਵੀ ਮਤਲਬ ਲਗਾਤਾਰ ਸਾਡੇ ਨਾਲ ਨੇ, ਸਾਰੇ ਸਹਿਯੋਗ ਵੀ ਕਰ ਰਹੇ ਹੈਗੇ ਆ ਤੇ ਅਸੀਂ ਮਤਲਬ ਲਗਾਤਾਰ ਜਿਹੜਾ ਇਹ ਕੰਟੀਨਿਊ ਸੰਘਰਸ਼ ਰੱਖਾਂਗੇ ਜਦੋਂ ਤੱਕ ਸਾਡਾ ਮਸਲਾ ਹੱਲ ਨਹੀਂ ਹੋ ਜਾਂਦਾ।
ਪ੍ਰਸ਼ਾਸਨ ਵੱਲੋਂ ਕੋਈ ਅਧਿਕਾਰੀ ਆਇਆ ਜਾਂ ਡਿਪਾਰਟਮੈਂਟ ਵੱਲੋਂ?
ਪ੍ਰਸ਼ਾਸਨ ਲਗਾਤਾਰ ਹੁਣ ਤੱਕ ਤਾਂ ਡਾਇਲੋਗ ਦੇ ਵਿੱਚ ਚੱਲ ਰਹੇ ਆ, ਕੀ ਗੱਲਬਾਤ ਨਿਕਲਦੀ ਹੈ, ਕੀ ਨਹੀਂ ਨਿਕਲਦੀ, ਸਾਨੂੰ ਕਹਿ ਰਹੇ ਆ ਮੀਟਿੰਗ ਦਾ, ਅਸੀਂ ਪਰ ਇਹ ਕਿਹਾ ਵੀ ਮੀਟਿੰਗਾਂ ਕਰ ਲਾਂਗੇ, ਲਗਾਤਾਰ ਸੰਘਰਸ਼ ਜਾਰੀ ਰਹੂਗਾ ਜਦੋਂ ਤੱਕ ਸਾਡਾ ਮਸਲਾ ਹੱਲ ਨਹੀਂ ਹੁੰਦਾ।
ਪ੍ਰਧਾਨ ਜੀ, ਕੀ ਕਾਰਨ ਆ ਵੀ ਤੁਹਾਨੂੰ ਹਰ ਵਾਰੀ ਜਿਹੜੀ ਆਪਣੀਆਂ ਮੰਗਾਂ ਪੂਰੀਆਂ ਕਰਨ ਲਈ ਮਤਲਬ ਕਿ ਧਰਨਾ ਹੀ ਦੇਣਾ ਪੈ ਰਿਹਾ ਹੈ?
ਇਹ ਮਤਲਬ ਜਿਹੜਾ ਹੈਗਾ, ਇਹ ਸਾਰਾ ਜਿਹੜਾ ਵਧੀਆ ਸਵਾਲ ਤੁਸੀਂ ਕੀਤਾ ਵੀ ਇਹ ਜਿੰਨਾ ਵੀ ਪ੍ਰੋਪਗੈਂਡਾ ਹੈਗਾ, ਅਸਲ ਜਿਹੜੇ ਸਾਡੇ ਨੌਜਵਾਨ ਆ, ਪੰਜਾਬ ਦੇ ਸਾਡੇ ਨੌਜਵਾਨ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦੇਣਾ, ਉਹਨਾਂ ਨੂੰ ਰੁਜ਼ਗਾਰ ਦਾ ਸੋਮੇ ਖਤਮ ਕਰਨੇ ਆ। ਵੀ ਜਿਹੜਾ ਆਹ ਸਿਸਟਮ ਆ ਸਾਡਾ ਬਿਜਲੀ ਖੇਤਰ ਆ, ਚਾਹੇ ਉਹ ਕੋਈ ਵੀ ਡਿਪਾਰਟਮੈਂਟ ਹੈ, ਇਹਨਾਂ ਨੇ ਸਾਰਾ ਨਿੱਜੀ ਕੰਪਨੀਆਂ ਦੇ ਹੱਥ ਦੇ ਵਿੱਚ ਦੇਣਾ, ਨਿੱਜੀਕਰਨ ਕਰਨਾ, ਜਿਹਦਾ ਅਸੀਂ ਡਟਵਾਂ ਵਿਰੋਧ ਕਰ ਰਹੇ ਹਾਂ। ਇਸ ਕਰਕੇ ਮਤਲਬ ਸਰਕਾਰ ਤੇ ਮੈਨੇਜਮੈਂਟ ਇਹ ਚਾਹੁੰਦੀ ਨਹੀਂ ਵੀ ਨਿੱਜੀਕਰਨ ਦੀ ਨੀਤੀ ਰੱਦ ਹੋਵੇ, ਅਸੀਂ ਚਾਹੁੰਦੇ ਵੀ ਨਿੱਜੀਕਰਨ ਦੀ ਨੀਤੀ ਰੱਦ ਹੋਵੇ। ਇਸ ਕਰਕੇ ਉਹ ਨਿੱਜੀਕਰਨ ਦੀ ਨੀਤੀ ਨੂੰ ਲਾਗੂ ਲਗਾਤਾਰ ਕਰ ਰਹੇ ਆ। ਅਸੀਂ ਕਹਿੰਦੇ ਉਹ ਨਿੱਜੀਕਰਨ ਦੀ ਨੀਤੀ ਨੂੰ ਰੱਦ ਕਰੋ। ਮਤਲਬ ਇਹ ਜਿਹੜਾ ਟਕਰਾਅਬਾਜ਼ੀ ਆ, ਇਹ ਸਰਕਾਰ ਦੇ ਨਾਲ ਚੱਲ ਰਹੀ ਹੈ, ਕਿਉਂਕਿ ਜਿਹੜੀ ਨਿੱਜੀਕਰਨ ਦੀ ਨੀਤੀ ਆ, ਇਹ ਅੱਜ ਲੜਾਈ ਇਹ ਇਕੱਲੀ ਠੇਕਾ ਮੁਲਾਜ਼ਮਾਂ ਦੀ ਨਹੀਂ ਹੈ, ਇਹ ਲੜਾਈ ਅੱਜ ਸਾਰੇ ਲੋਕਾਂ ਦੀ ਹੈ। ਤੁਹਾਡੇ ਸਾਹਮਣੇ ਘਰਾਂ ਦੇ ਅੱਗੇ ਪ੍ਰੀਪੇਡ ਮੀਟਰ ਟੰਗ ਤੇ, ਉਹਨਾਂ ਨਾਲ ਵੀ ਮੀਟਰ ਰੀਡਰ ਦੀ ਨੌਕਰੀ ਗਈ, ਬਿੱਲ ਵੰਡਕ ਦੀ ਨੌਕਰੀ ਗਈ, ਕੈਸ਼ੀਅਰ ਦੀ ਨੌਕਰੀ ਗਈ। ਇਸੇ ਤਰ੍ਹਾਂ ਮਤਲਬ ਜਿਹੜਾ ਰੁਜ਼ਗਾਰ ਦਾ ਖਤਮ ਹੈ ਆਨਲਾਈਨ ਸਿਸਟਮ ਰਾਹੀਂ, ਜਿਹੜੇ ਬੱਚਿਆਂ ਨੂੰ ਰੁਜ਼ਗਾਰ ਮਿਲਣਾ ਸੀ, ਨੌਜਵਾਨਾਂ ਨੂੰ ਰੁਜ਼ਗਾਰ ਮਿਲਣਾ ਸੀ, ਉਹ ਮਤਲਬ ਸਾਰਾ ਜਿਹੜਾ ਬੋਰਡ ਮੈਨੇਜਮੈਂਟ ਵੱਲੋਂ, ਸਰਕਾਰਾਂ ਵੱਲੋਂ ਖਤਮ ਕੀਤਾ ਜਾ ਰਿਹਾ, ਜਿਹਦੇ ਕਰਕੇ ਮਤਲਬ ਮੈਨੇਜਮੈਂਟ ਕੋਈ ਗੱਲ ਨਹੀਂ ਸੁਣਨੀ। ਪਰ ਜਦੋਂ ਲੋਕ ਲੜਦੇ ਆ, ਸੰਘਰਸ਼ ਕਰਦੇ ਆ, ਤਾਂ ਫਿਰ ਜਿੰਨਾ ਮਤਲਬ ਲੜਨਗੇ ਤਾਂ ਫਿਰ ਸਰਕਾਰ ਨੂੰ ਤਾਂ ਸੁਣਨੀ ਪੈਂਦੀ ਆ। ਆਖਰਕਾਰ ਲੋਕ ਆਉਣ ਵਾਲੇ ਸਮੇਂ ਦੇ ਵਿੱਚ ਜਿੱਤਦੇ ਹੀ ਹੁੰਦੇ ਆ, ਜਦੋਂ ਜਿਹੜੇ ਲੋਕ ਲੜੇ ਉਹ ਆਖਰ ਜਿੱਤੇ ਹੀ ਆ।
ਪ੍ਰਧਾਨ ਜੀ, ਜਦੋਂ ਤੁਹਾਨੂੰ ਭਰਤੀ ਕੀਤਾ ਗਿਆ ਇਹਦੇ ਡਿਪਾਰਟਮੈਂਟ ਦੇ ਵਿੱਚ, ਕੀ ਉਦੋਂ ਕਿਹਾ ਗਿਆ ਤੁਹਾਡੇ ਨਾਲ, ਕੀ ਵਾਅਦੇ ਕੀਤੇ ਗਏ ਨੇ ਵੀ ਤੁਹਾਨੂੰ ਪੱਕਾ ਕਰਾਂਗੇ ਜਾਂ?
ਦੇਖੋ ਜੀ, ਸਾਡੇ ਨਾਲ ਜਿਹੜੇ ਵਾਅਦੇ ਕੀਤੇ ਅਸੀਂ 2013 ਜਦੋਂ ਨਿੱਜੀਕਰਨ ਦੀ ਨੀਤੀ, ਜਿੱਥੇ ਤੁਸੀਂ ਦੇਖਿਆ ਕਿ ਬਿਜਲੀ ਬੋਰਡ ਦੇ ਅੱਗੇ ਪੰਜਾਬ, ਜਿੱਥੇ ਲਿਖਿਆ ਨਾ ਪੰਜਾਬ ਰਾਜ ਬਿਜਲੀ ਬੋਰਡ, ਅੱਜ ਲਿਖਿਆ ਪੰਜਾਬ ਸਟੇਟ ਕਾਰਪੋਰੇਸ਼ਨ। ਮਤਲਬ ਇਹਦਾ ਮਤਲਬ ਇਹ ਆ ਵੀ ਜਿਹੜਾ ਲਿਖਿਆ ਹੋਇਆ ਹੈ, ਪਹਿਲਾਂ ਹੀ ਨਿੱਜੀਕਰਨ ਦੀ ਨੀਤੀ ਲਾਗੂ ਕਰਤੀ। ਉਹ ਲਾਗੂ ਕਰਕੇ ਮਤਲਬ ਜਿਹੜਾ ਠੇਕੇਦਾਰ ਸਿਸਟਮ ਆ ਉਹ ਵਾੜਤਾ, ਤੇ ਹੁਣ ਠੇਕੇਦਾਰੀਆਂ ਜਿਹੜੇ ਹੈਗੇ ਆ, ਕੰਪਨੀਆਂ ਹੈਗੀਆਂ, ਉਹਨਾਂ ਨੇ ਇਹਨਾਂ ਠੇਕਾ ਮੁਲਾਜ਼ਮਾਂ ਦੇ ਨਾਲ ਅੰਨੀ ਲੁੱਟ ਕੀਤੀ ਆ, ਕਰੋੜਾਂ ਅਰਬਾਂ ਰੁਪਏ ਦਾ ਘਪਲਾ ਕੀਤਾ। ਕਿਸੇ ਨੇ EPF ਜਮ੍ਹਾਂ ਨਹੀਂ ਕਰਾਇਆ, ਕਿਸੇ ਨੇ ਬਕਾਏ ਏਰੀਅਰ ਨਹੀਂ ਦਿੱਤੇ, ਕਿਸੇ ਨੇ ਤਨਖਾਹ ਦੇ ਵਿੱਚ ਘਪਲੇ ਕੀਤੇ, ਕਿਸੇ ਨੇ ਆ ATM ਲੈ ਲਏ ਜੀ, ATM ਰਾਹੀਂ ਤਨਖਾਹ ਕਢਾ ਲਈ। ਮਤਲਬ ਇਹ ਸਾਰਾ ਕੁਝ ਜਿਹੜਾ ਹੈ, ਇਹ ਹੈਗਾ ਚੱਲਿਆ, ਇਹ ਬੋਰਡ ਮੈਨੇਜਮੈਂਟ ਦੀ ਅਣਗਹਿਲੀਆਂ ਦੇ ਕਾਰਨ ਹੋਇਆ। ਇਸ ਕਰਕੇ ਸਾਨੂੰ ਜਿਹੜਾ ਪ੍ਰੋਟੈਸਟ ਉਹ ਕਰਨਾ ਪੈਂਦਾ।
ਡਿਪਾਰਟਮੈਂਟ ਤੋਂ ਜਾਂ ਪ੍ਰਸ਼ਾਸਨ ਤੋਂ ਕੋਈ ਆਸ ਹੈਗੀ ਤੁਹਾਨੂੰ ਹੁਣ ਜੀ?
ਦੇਖੋ ਜੀ, ਸਾਨੂੰ ਤਾਂ ਸਾਡੇ ਸੰਘਰਸ਼ ਤੇ ਟੇਕ ਰੱਖਾਂਗੇ। ਪਹਿਲਾਂ ਸਾਡਾ ਚੇਤਾਵਨੀ ਆ, ਪਿਆਰ ਨਾਲ ਚੱਲ ਰਹੇ ਆ, ਤਰੀਕੇ ਨਾਲ ਚੱਲ ਰਹੇ ਆ, ਜਾਬਤੇ 'ਚ ਰਹਿ ਕੇ ਚੱਲ ਰਹੇ ਆ, ਕਿਉਂਕਿ ਸਾਡੀ ਜਥੇਬੰਦੀ ਦਾ ਅਸੂਲ ਆ, ਅਸੀਂ ਆਪ ਦਾ ਜਾਬਤਾ ਭੰਗ ਨਹੀਂ ਕਰਦੇ, ਤਰੀਕੇ ਨਾਲ ਲੜਦੇ ਆ। ਤੁਸੀਂ ਦੇਖਿਆ ਪਹਿਲਾਂ ਵੀ ਅਸੀਂ ਜਦੋਂ ਕੈਪਟਨ ਦੇ ਵੇਲੇ ਪ੍ਰੋਟੈਸਟ ਹੋਏ ਆ, ਲੰਮੇ ਸੰਘਰਸ਼ ਕੀਤੇ ਆ, ਚਾਰ ਚਾਰ ਰਾਤਾਂ ਵੀ ਕੱਟੀਆਂ ਹੈਗੀਆਂ, ਬਹੁਤ ਸੰਘਰਸ਼ ਕੀਤੇ ਆ, ਪਰ ਅਸੀਂ ਆਪ ਦਾ ਜਾਬਤੇ 'ਚ ਰਹਿ ਕੇ ਸੰਘਰਸ਼ ਲੜਦੇ ਆ, ਜਾਬਤੇ 'ਚ ਰਹਿ ਕੇ ਲੜਾਂਗੇ। ਜੇ ਸਰਕਾਰ ਸਾਡੀ ਗੱਲ ਨਹੀਂ ਸੁਣੂਗੀ, ਸਾਡੀ ਗੱਲ ਨੂੰ ਪ੍ਰਵਾਨ ਨਹੀਂ ਕਰੂਗੀ, ਫਿਰ ਅਸੀਂ ਮਤਲਬ ਇੱਕ ਸਟੈਪ ਅੱਗੇ ਵਧਾਂਗੇ, ਸੰਘਰਸ਼ ਨੂੰ ਹੋਰ ਵੀ ਤੇਜ਼ ਕਰਾਂਗੇ।
ਪ੍ਰਧਾਨ ਜੀ, ਜਦੋਂ ਸਰਕਾਰ ਬਣੀ ਆ, ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਉਹਨਾਂ ਨੇ ਕਿਹਾ ਸੀ ਵੀ ਸਾਡੇ ਸਮੇਂ ਦੇ ਵਿੱਚ ਇਹੀ ਮੁੱਦਾ ਲੈ ਕੇ ਚੱਲੇ ਸੀ ਵੀ ਕੋਈ ਧਰਨਾ ਨਹੀਂ ਹੋਊ, ਕੋਈ ਟੈਂਕੀਆਂ ਨਹੀਂ ਚੜ੍ਹਨਗੇ। ਅੱਜ ਫੇਰ ਧਰਨੇ ਲੱਗ ਰਹੇ ਨੇ, ਕੀ ਕਾਰਨ ਮੰਨਦੇ ਹੋ ਤੁਸੀਂ?
ਮਤਲਬ ਉਹੀ ਗੱਲ ਹੈ ਨਾ, ਸਮੇਂ ਦੀ ਸਰਕਾਰ ਹੈ, ਜਿਹੜੇ ਲੋਕਾਂ ਦਾ ਇੱਕ ਇਹ ਸੀ ਵੀ ਯਾਰ ਬਦਲਾਅ ਆਏਗਾ। ਲੋਕਾਂ ਨੇ ਇਹ ਨਹੀਂ ਦੇਖਿਆ ਵੀ ਝਾੜੂ ਕਿਹੜਾ ਐਮਐਲਏ ਖੜਾ, ਕਿਹੜਾ ਮੰਤਰੀ ਖੜਾ। ਲੋਕਾਂ ਨੇ ਇਹ ਦੇਖਿਆ ਵੀ ਭਗਵੰਤ ਮਾਨ ਹੈ, ਝਾੜੂ ਵਾਲੇ ਆ। ਲੋਕਾਂ ਨੇ ਇਹ ਦੇਖਿਆ ਵੀ ਬਦਲਾਅ ਹੋਏਗਾ, ਪਰ ਬਦਲਾਅ ਤਾਂ ਕਿੱਥੇ ਆਇਆ ਤੁਹਾਡੇ ਸਾਹਮਣੇ। ਜਿਹੜੀ ਸਰਕਾਰ ਇਹ ਕਹਿੰਦੀ ਸੀ ਪਹਿਲੇ ਦਿਨ ਜਦੋਂ ਭਗਵੰਤ ਮਾਨ ਸਾਹਿਬ ਜਿੱਤੇ ਆ, ਸੰਗਰੂਰ ਦੀ ਧਰਤੀ ਤੇ ਇਹ ਗੱਲ ਕਹੀ ਆ ਖੜ ਕੇ ਆਪਣੇ ਚੁਬਾਰੇ ਤੇ ਵੀ ਯਾਰ ਪੰਜਾਬ ਨੂੰ ਅਸੀਂ ਧਰਨਾ ਮੁਕਤ ਕਰਾਂਗੇ, ਪੰਜਾਬ ਦੇ ਵਿੱਚ ਧਰਨਾ ਨਹੀਂ ਲੱਗਣ ਦਿੰਦੇ, ਪਰ ਜਿਹੜਾ ਹਰਾ ਪੈਨ ਆ ਉਹ ਬੇਰੁਜ਼ਗਾਰੀ ਨੂੰ ਖਤਮ ਕਰਨ ਵਾਸਤੇ ਚੱਲੂਗਾ। ਇਹ ਸਾਰੀਆਂ ਗੱਲਾਂ ਉਹਨਾਂ ਨੇ ਕਹੀਆਂ ਹੈਗੀਆਂ, ਪਰ ਹੋਈਆਂ ਉਹਨਾਂ ਦੇ ਉਲਟ ਹੈ। ਨਾ ਤਾਂ ਬੇਰੁਜ਼ਗਾਰੀ ਨੂੰ ਖਤਮ ਕੀਤਾ ਗਿਆ, ਤੁਹਾਡੇ ਸਾਹਮਣੇ ਉਲਟ ਧਰਨੇ ਲੱਗ ਰਹੇ ਆ। ਪੰਜਾਬ ਦਾ ਮੁੱਖ ਮੰਤਰੀ ਪਹਿਲਾ ਮੁੱਖ ਮੰਤਰੀ ਹੈ ਜਿਹੜਾ ਲਿਖਤੀ ਮੀਟਿੰਗਾਂ ਦੇ ਦਿੰਦਾ ਹੈ, ਵਾਅਦੇ ਕਰ ਲੈਂਦੇ ਆ, ਪ੍ਰਸ਼ਾਸਨ ਲਿਖਤੀ ਮੀਟਿੰਗਾਂ ਦਿੰਦਾ ਵੀ ਫਲਾਣੇ ਦਿਨ ਤੁਹਾਡੀ ਮੁੱਖ ਮੰਤਰੀ ਨਾਲ ਮੀਟਿੰਗ ਆ। ਜਦੋਂ ਉੱਥੇ ਜਾਈਦਾ ਤਾਂ ਮਤਲਬ ਜਿਹੜਾ ਖਾਲੀ ਹੱਥ ਆਈਦਾ ਵੀ ਉੱਥੇ ਮਤਲਬ ਇਹ ਕਹਿ ਦਿੱਤਾ ਜਾਂਦਾ ਅੱਜ ਤਾਂ ਜੀ ਸੀਐਮ ਸਾਹਿਬ ਕੋਲ ਟਾਈਮ ਨਹੀਂ ਹੈ, ਜਾਂ ਉਹਨੂੰ ਨੈਕਸਟ ਡੇਟ ਪਾ ਦਿੱਤੀ ਜਾਂਦੀ ਹੈ, ਜਾਂ ਉਹਨੂੰ ਮਤਲਬ ਮੁਲਤਵੀ ਉਹ ਕਰ ਦਿੱਤਾ ਜਾਂਦਾ। ਮਤਲਬ ਆਹ ਹਾਲਤ ਆ ਪੰਜਾਬ ਦੇ ਮੁੱਖ ਮੰਤਰੀ ਦੀ ਸਾਡੀ, ਜਿਹਨੂੰ ਮਤਲਬ ਨਿੰਦਣਯੋਗ ਵੀ ਕਹਿ ਸਕਦੇ ਆ। ਪਰ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਲੜਨਾ ਜਾਣਦੇ ਨੇ, ਲੋਕ ਸਵਾਲ ਕਰਨਾ ਜਾਣਦੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਲੋਕ ਜ਼ਰੂਰ ਸਵਾਲ ਕਰਨਗੇ, ਅਸੀਂ ਵੀ ਸਵਾਲ ਕਰਾਂਗੇ ਜਦੋਂ ਇਹ ਸਾਡੇ ਦਰਾਂ ਦੇ ਅੱਗੇ ਆਉਣਗੇ। ਲਗਾਤਾਰ ਪ੍ਰੋਟੈਸਟ ਜਾਰੀ ਰੱਖਾਂਗੇ।
ਪ੍ਰਧਾਨ ਜੀ, ਜੇ ਡਿਪਾਰਟਮੈਂਟ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਤੁਹਾਨੂੰ ਕੋਈ ਸਹਿਯੋਗ ਨਹੀਂ ਮਿਲਦਾ ਤਾਂ ਤੁਹਾਡੀ ਕੀ ਰਣਨੀਤੀ ਰਹੂਗੀ ਅੱਗੇ ਜੀ?
ਇਹਨੂੰ ਸੰਘਰਸ਼ ਨੂੰ ਅਸੀਂ ਤੇਜ਼ ਕਰਾਂਗੇ ਜੀ। ਜੇ ਸਾਡੀ ਸਰਕਾਰ ਗੱਲ ਨਹੀਂ ਸੁਣਦੀ, ਪਹਿਲਾਂ ਤਾਂ ਅਸੀਂ ਸ਼ਾਂਤਮਈ ਪ੍ਰੋਟੈਸਟ ਕਰ ਰਹੇ ਹਾਂ, ਤਰੀਕੇ ਨਾਲ ਕਰ ਰਹੇ ਹਾਂ, ਜਾਬਤੇ 'ਚ ਰਹਿ ਕੇ ਕਰ ਰਹੇ ਹਾਂ। ਜੇ ਸਰਕਾਰ ਸਾਡੀ ਗੱਲ ਨਹੀਂ ਸੁਣੂਗੀ ਤਾਂ ਫਿਰ ਇਸ ਸੰਘਰਸ਼ ਨੂੰ ਅਸੀਂ ਤੇਜ਼ ਕਰਾਂਗੇ, ਤਿੱਖਾ ਕਰਾਂਗੇ।
ਤੇ ਪ੍ਰਧਾਨ ਜੀ, ਆਮ ਜਦੋਂ ਧਰਨਾ ਲੱਗਦਾ ਕਿਸੇ ਵੀ ਤਰ੍ਹਾਂ ਦਾ, ਚਾਹੇ ਕਿਸਾਨੀ ਮੋਰਚਾ ਹੋਵੇ, ਚਾਹੇ ਕੋਈ ਵੀ ਤੁਹਾਡੇ ਵੱਲੋਂ ਹੋਵੇ, ਕਿਸੇ ਵੱਲੋਂ ਹੋਵੇ, ਤਾਂ ਆਮ ਜਿਹੜੇ ਲੋਕ ਨੇ ਉਹਨਾਂ ਨੂੰ ਮਤਲਬ ਕਿ ਬਹੁਤ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈਂਦਾ। ਕੀ ਤੁਹਾਡੇ ਨਾਲ ਸਹਿਯੋਗ ਕਰ ਰਹੇ ਨੇ ਲੋਕ ਹੁਣ?
ਬਿਲਕੁਲ ਕਰ ਰਹੇ ਹਾਂ। ਅਸੀਂ ਇੱਕ ਰੋਡ ਬਿਲਕੁਲ ਬਲੌਕ ਨਹੀਂ ਕੀਤਾ, ਅਸੀਂ ਚਲਾਇਆ ਹੋਇਆ। ਜਿੱਥੇ ਸਾਨੂੰ ਜਗ੍ਹਾ ਦਿੱਤੀ ਹੋਈ, ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਬੈਠੇ ਹੈਗੇ ਆ। ਕੋਈ ਸਾਡਾ ਲੋਕਾਂ ਨਾਲ ਟਕਰਾਅਬਾਜ਼ੀ ਨਹੀਂ ਹੈ, ਕੋਈ ਸਾਡੇ ਮੁਲਾਜ਼ਮਾਂ ਨਾਲ ਟਕਰਾਅਬਾਜ਼ੀ ਨਹੀਂ ਹੈ। ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਬੈਠੇ ਆ ਆਪਣੀ ਗੱਲ ਨੂੰ, ਕਿਉਂਕਿ ਇਹ ਲੜਾਈ ਸਾਡੀ ਨਹੀਂ ਹੈ, ਲੜਾਈ ਲੋਕਾਂ ਦੀ ਵੀ ਆ। ਜੇ ਅੱਜ ਨਿੱਜੀਕਰਨ ਦੀ ਨੀਤੀ ਲਾਗੂ ਹੋ ਜਾਂਦੀ ਹੈ ਤਾਂ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਨਹੀਂ ਮਿਲਣਾ ਹੈ। ਮਤਲਬ ਇਹ ਲੜਾਈ ਅਸੀਂ ਲੋਕਾਂ ਨੂੰ ਵੀ ਅਪੀਲ ਕਰਾਂਗੇ ਕਿ ਸਹਿਯੋਗ ਕਰਨ। ਬਹੁਤ ਲੋਕ ਸਾਡਾ ਇੱਥੇ ਸਹਿਯੋਗ ਵੀ ਕਰਦੇ ਆ। ਕੋਈ ਵਿਚਾਰਾ ਆਉਂਦਾ ਜਾਂਦਾ ਦੁੱਧ ਦੇ ਜਾਂਦਾ, ਕੋਈ ਮਤਲਬ ਫੰਡ ਪੱਖੋਂ ਹਮਾਇਤ ਕਰ ਜਾਂਦਾ, ਕੋਈ ਮਤਲਬ ਇਹੀ ਕਹਿ ਜਾਂਦਾ ਵੀ ਇਹ ਯਾਰ ਸਰਕਾਰ ਨੇ ਕੀਤਾ ਕੱਖ ਨਹੀਂ ਹੈ। ਮਤਲਬ ਬਹੁਤ ਜਨਤਾ ਜਿਹੜੀ ਸਾਡੇ ਲੋਕ ਨੇ ਹਮਾਇਤ ਕਰਦੇ, ਅਸੀਂ ਲੋਕਾਂ ਦੀ ਆਸ ਰੱਖਦੇ ਹਾਂ। ਠੀਕ ਹੈ, ਅਸੀਂ ਮਤਲਬ ਜਿਹੜਾ ਹੈ ਆਪਣੇ ਸੜਕ ਤੇ ਬੈਠੇ ਆ, ਪਰ ਇੱਕ ਸੜਕ ਹੈ ਜਿਹੜੀ ਉਹ ਚੱਲ ਰਹੀ ਹੈ।